ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel Preeti cooking vlog ਦੇ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਿਨਾਂ ਲਸਣ ਪਿਆਜ਼ ਤੋਂ ਤੁਹਾਡੇ ਨਾਲ ਗੋਭੀ ਦੀ ਸਬਜ਼ੀ ਦੀ ਰੈਸਪੀ ਸ਼ੇਅਰ ਕਰਾਂਗੇ। ਇੱਥੇ ਆਪਾਂ ਨੇ ਇੱਕ ਕਿਲੋ ਗੋਭੀ ਲਈ ਆ। ਸਭ ਤੋਂ ਪਹਿਲਾਂ ਆਪਾਂ ਇਹਦੇ ਡੰਡਲ ਜਿਹੜੇ ਨੇ ਸਾਰੇ ਉਤਾਰ ਕੇ ਸਾਈਡ ਕਰ ਦੇਵਾਂਗੇ। ਉਸ ਤੋਂ ਬਾਅਦ ਆਪਾਂ ਮੋਟੇ-ਮੋਟੇ ਫੁੱਲ ਜਿਹੜੇ ਨੇ ਉਹਨਾਂ ਨੂੰ ਤੋੜ ਕੇ ਅਲੱਗ-ਅਲੱਗ ਕਰ ਲਾਂਗੇ। ਉਸ ਤੋਂ ਬਾਅਦ ਮੈਂ ਇੱਕ ਇੱਕ ਫੁੱਲ ਜਿਹੜਾ ਆ ਸਾਫ਼ ਕਰਕੇ ਇਹਨਾਂ ਨੂੰ ਕੱਟ ਲਿਆ ਸੀਗਾ। ਉਸ ਤੋਂ ਬਾਅਦ ਜੋ ਡੰਡਲ ਸੀਗੇ ਉਹ ਵੀ ਮੈਂ ਥੋੜ੍ਹੇ ਜਿਹੇ ਇਹਦੇ ਵਿੱਚ ਪਾਏ ਨੇ। ਡੰਡਲਾਂ ਨਾਲ ਜਿਹੜੀ ਸਬਜ਼ੀ ਆਪਣੀ ਬਹੁਤ ਹੀ ਕਰਾਰੀ ਤੇ ਵਧੀਆ ਬਣਦੀ ਆ, ਟੇਸਟੀ ਲੱਗਦੀ ਆ। ਥੋੜ੍ਹੇ ਲਹਿਰੇ ਲਹਿਰੇ ਡੰਡਲ ਆਪਾਂ ਇਹਦੇ ਵਿੱਚ ਪਾਵਾਂਗੇ। ਇਸ ਤਰੀਕੇ ਨਾਲ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਆ, ਜ਼ਰੂਰ ਬਣਾ ਕੇ ਦੇਖੋ ਤੇ ਬਹੁਤ ਹੀ ਜਲਦੀ ਬਣ ਜਾਂਦੀ ਆ। ਇਹਦੇ ਵਾਸਤੇ ਆਪਾਂ ਨੇ ਇੱਥੇ ਤਿੰਨ ਆਲੂ ਲੈਣ, ਥੋੜ੍ਹਾ ਅਦਰਕ ਦਾ ਟੁਕੜਾ, ਤਿੰਨ ਹੀ ਆਪਾਂ ਟਮਾਟਰ ਤੇ ਚਾਰ ਕੁ ਹਰੀਆਂ ਮਿਰਚਾਂ ਲਈਆਂ ਨੇ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਾਂਗੇ। ਪਿਆਜ਼ ਲਸਣ ਆਪਾਂ ਇਹਦੇ ਵਿੱਚ ਨਹੀਂ ਪਾਵਾਂਗੇ। ਪਿਆਜ਼ ਲਸਣ ਨਾਲ ਸਬਜ਼ੀ ਇੰਨੀ ਜ਼ਿਆਦਾ ਟੇਸਟੀ ਨਹੀਂ ਬਣਦੀ। ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖੋ। ਆਲੂ ਤੇ ਗੋਭੀ ਆਪਾਂ ਕੱਟਣ ਤੋਂ ਬਾਅਦ ਧੋਵਾਂਗੇ। ਧੋ ਕੇ ਆਪਾਂ ਇੱਕ ਟੋਕਰੀ ਦੇ ਵਿੱਚ ਪਾ ਦਾਂਗੇ ਤਾਂ ਕਿ ਸਾਰਾ ਪਾਣੀ ਨੁੱਚੜ ਜੇ। ਲਓ ਜੀ, ਇਸ ਤਰੀਕੇ ਦੇ ਆਪਾਂ ਕੱਟੇ ਨੇ ਆਲੂ, ਨਾ ਹੀ ਜ਼ਿਆਦਾ ਮੋਟੇ ਕੱਟੇ ਨੇ, ਨਾ ਹੀ ਜ਼ਿਆਦਾ ਪਤਲੇ। ਲਓ ਜੀ, ਇੱਥੇ ਆਲੂ ਮੈਂ ਧੋ ਲਏ ਨੇ। ਹੁਣ ਆਪਾਂ ਟਮਾਟਰਾਂ ਨੂੰ ਬਰੀਕ ਬਰੀਕ ਚੌਪ ਕਰਾਂਗੇ। ਹਰੀ ਮਿਰਚ ਨੂੰ ਵੀ ਆਪਾਂ ਬਰੀਕ ਬਰੀਕ ਚੌਪ ਕਰ ਲਾਂਗੇ। ਹੁਣ ਆਪਾਂ ਇੱਕ ਕੜਾਹੀ ਲਵਾਂਗੇ, ਇਹਦੇ ਵਿੱਚ ਦੋ ਕੜਛੀਆਂ ਆਪਾਂ ਤੇਲ ਦੀਆਂ ਪਾਵਾਂਗੇ। ਇੱਥੇ ਮੈਂ ਸਰ੍ਹੋਂ ਦਾ ਤੇਲ ਲਿਆ ਆ। ਸਰ੍ਹੋਂ ਦੇ ਤੇਲ ਵਿੱਚ ਸਬਜ਼ੀ ਬਹੁਤ ਹੀ ਵਧੀਆ ਬਣਦੀ ਆ ਤੇ ਆਪਣੀ ਸਿਹਤ ਲਈ ਵੀ ਬਹੁਤ ਚੰਗਾ ਹੁੰਦਾ ਆ। ਤੇਲ ਨੂੰ ਪੱਕਣ ਤੋਂ ਬਾਅਦ ਆਪਾਂ ਇਹਦੇ ਵਿੱਚ ਜੀਰਾ ਤੇ ਸਾਬਤ ਧਨੀਆ ਜਿਹੜਾ ਹੈ ਕ੍ਰਸ਼ ਕਰਕੇ ਆਪਾਂ ਪਾਵਾਂਗੇ। ਉਸ ਤੋਂ ਬਾਅਦ ਆਪਾਂ ਆਲੂ ਇਹਦੇ ਵਿੱਚ ਪਾ ਦਾਂਗੇ। ਆਲੂਆਂ ਨੂੰ ਥੋੜ੍ਹੀ ਦੇਰ ਲਈ ਆਪਾਂ ਪਕਾਵਾਂਗੇ। ਇਸ ਤਰੀਕੇ ਨਾਲ ਆਲੂ ਥੋੜ੍ਹੇ ਫਰਾਈ ਹੋ ਜਾਣਗੇ। ਇੱਥੇ ਆਪਾਂ ਆਲੂ ਪੰਜਾਹ ਪਰਸੈਂਟ ਤੱਕ ਪਕਾ ਲਵਾਂਗੇ। ਆਪਣੇ ਆਲੂ ਇੱਥੇ ਆਸਾਨੀ ਨਾਲ ਟੁੱਟ ਰਹੇ ਨੇ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਗੋਭੀ ਐਡ ਕਰਾਂਗੇ। ਲਓ ਜੀ, ਗੋਭੀ ਮੈਂ ਇੱਥੇ ਧੋ ਕੇ ਰੱਖੀ ਹੋਈ ਸੀ, ਸਾਰਾ ਪਾਣੀ ਇਹਦਾ ਨਿਚੜ ਚੁੱਕਿਆ ਆ। ਆਪਾਂ ਇੱਥੇ ਨਾਲ ਪਾਣੀ ਨਹੀਂ ਐਡ ਕਰਨਾ, ਆਪਾਂ ਹੱਥ ਨਾਲ ਚੱਕ ਕੇ ਗੋਭੀ ਇਹਦੇ ਵਿੱਚ ਐਡ ਕਰਾਂਗੇ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ। ਪੰਜ ਸੱਤ ਮਿੰਟ ਲਈ ਆਪਾਂ ਇਹਨੂੰ ਸੇਕ ਲਵਾਵਾਂਗੇ ਮਿਕਸ ਕਰਨ ਤੋਂ ਬਾਅਦ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਲਓ ਜੀ, ਦੋ ਤਿੰਨ ਮਿੰਟ ਹੋ ਚੁੱਕੇ ਨੇ, ਆਪਾਂ ਸਬਜ਼ੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਆ। ਹੁਣ ਆਪਾਂ ਇਸ ਤੋਂ ਬਾਅਦ ਇਹਦੇ ਵਿੱਚ ਅਦਰਕ ਐਡ ਕਰ ਦਾਂਗੇ, ਜਿਹੜਾ ਆਪਾਂ ਬਰੀਕ ਕੱਟ ਕੇ ਰੱਖਿਆ ਹੋਇਆ ਆ। ਇਸ ਤਰੀਕੇ ਨਾਲ ਤੁਸੀਂ ਗੋਭੀ ਦੀ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਟੇਸਟੀ ਬਣਦੀ ਆ। ਲਓ ਜੀ, ਹੁਣ ਆਪਾਂ ਇਹਨੂੰ ਮਿਕਸ ਕਰਾਂਗੇ। ਦੋ ਕੁ ਮਿੰਟ ਵਾਸਤੇ ਆਪਾਂ ਇਹਨੂੰ ਹੋਰ ਸੇਕ ਲਵਾਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਨਮਕ ਪਾਵਾਂਗੇ। ਮੈਂ ਇੱਥੇ ਡੇਢ ਚਮਚ ਨਮਕ ਦਾ ਪਾਇਆ ਆ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਹਾਫ ਚਮਚ ਮੈਂ ਇੱਥੇ ਹਲਦੀ ਦਾ ਪਾਇਆ ਆ। ਹਾਫ ਚਮਚ ਹੀ ਇੱਥੇ ਆਪਾਂ ਗਰਮ ਮਸਾਲੇ ਦਾ ਪਾਵਾਂਗੇ।
ਅੱਧਾ ਕੁ ਚਮਚ ਆਪਾਂ ਨੇ ਇੱਥੇ ਕਸ਼ਮੀਰੀ ਮਿਰਚ ਪਾਈ ਆ। ਲਓ ਜੀ, ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ। ਕੋਈ ਵੀ ਆਪਾਂ ਇਹਦੇ ਵਿੱਚ ਜ਼ਿਆਦਾ ਮਸਾਲੇ ਨਹੀਂ ਪਾਏ, ਬਸ ਆਪਾਂ ਰੈਗੂਲਰ ਜੋ ਵੀ ਨਮਕ, ਮਿਰਚ, ਹਲਦੀ, ਮਸਾਲਾ ਪਾਉਂਦੇ ਆ, ਰੈਗੂਲਰ ਮਸਾਲੇ ਪਾ ਕੇ ਹੀ ਆਪਾਂ ਇਹਨੂੰ ਤਿਆਰ ਕਰਾਂਗੇ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਦੋ ਕੁ ਮਿੰਟ ਲਈ ਆਪਾਂ ਇਹਨੂੰ ਸੇਕ ਲਵਾਵਾਂਗੇ ਤਾਂ ਕਿ ਮਸਾਲੇ ਆਪਣਾ ਜਿਹੜਾ ਕਲਰ ਆ ਉਹ ਚੰਗੀ ਤਰ੍ਹਾਂ ਛੱਡ ਦੇਣ। ਇੱਥੇ ਆਪਾਂ ਨੇ ਧਿਆਨ ਰੱਖਣਾ ਹੈ, ਜਦੋਂ ਵੀ ਆਪਾਂ ਗੋਭੀ ਐਡ ਕਰਦੇ ਹਾਂ ਤਾਂ ਗੋਭੀ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਦਸ ਮਿੰਟ ਪਹਿਲਾਂ ਆਪਾਂ ਨੂੰ ਗੋਭੀ ਨੂੰ ਧੋ ਕੇ ਰੱਖਣਾ ਚਾਹੀਦਾ ਆ ਤਾਂ ਕਿ ਸਾਰਾ ਪਾਣੀ ਇਹਦਾ ਨਿਚੜ ਜੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਟਮਾਟਰ ਐਡ ਕਰਾਂਗੇ ਤੇ ਹਰੀ ਮਿਰਚ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਉਸ ਤੋਂ ਬਾਅਦ ਆਪਾਂ ਥੋੜੀ ਦੇਰ ਲਈ ਇਹਨੂੰ ਹੋਰ ਸੇਕ ਲਵਾਵਾਂਗੇ, ਟਮਾਟਰ ਪੱਕ ਜਾਣਗੇ ਜਦ ਤੱਕ। ਲਓ ਜੀ, ਆਪਾਂ ਇਹਨੂੰ ਇੱਥੇ ਢੱਕ ਦਾਂਗੇ। ਢੱਕਣ ਤੋਂ ਬਾਅਦ ਇਹਨੂੰ ਪੰਜ ਮਿੰਟ ਤੱਕ ਸੇਕ ਲਵਾਵਾਂਗੇ। ਪੰਜ ਮਿੰਟ ਬਾਅਦ ਦੇਖਾਂਗੇ, ਸਬਜ਼ੀ ਦਾ ਕਲਰ ਚੇਂਜ ਹੋ ਚੁੱਕਿਆ ਆ। ਹੁਣ ਆਪਾਂ ਇਹਨੂੰ ਮਿਕਸ ਕਰਾਂਗੇ। ਇੱਥੇ ਧਿਆਨ ਰੱਖਣਾ ਹੈ ਕਿ ਆਪਾਂ ਗੈਸ ਜਿਹੜਾ ਆ ਲੋ ਫਲੇਮ ਤੇ ਹੀ ਆਪਾਂ ਇਹਨੂੰ ਸੇਕ ਲਵਾਉਣਾ ਆ। ਜੇ ਆਪਾਂ ਤੇਜ਼ ਕਰਾਂਗੇ, ਇਹਦੇ ਵਿੱਚ ਪਾਣੀ ਨਹੀਂ ਪਾਇਆ ਹੋਇਆ ਸੀ, ਤਾਂ ਇਹ ਨੀਚੇ ਲੱਗ ਜੂਗੀ। ਦੇਖੋ, ਆਪਣੀ ਸਬਜ਼ੀ ਬਿਲਕੁਲ ਵੀ ਨਹੀਂ ਪੱਕੀ ਹੋਈ ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਐਡ ਕਰਾਂਗੇ। ਇਹ ਸਬਜ਼ੀ ਆਪਾਂ ਜਦੋਂ ਤੱਕ ਪਕਾਵਾਂਗੇ, ਆਪਾਂ ਗੈਸ ਸਿਮ ਹੀ ਰੱਖਣਾ ਆ, ਤੇਜ਼ ਗੈਸ ਤੇ ਆਪਾਂ ਸਬਜ਼ੀ ਨਹੀਂ ਪਕਾਉਣੀ। ਲਓ ਜੀ, ਆਪਾਂ ਥੋੜਾ ਜਿਹਾ ਇਹਦੇ ਵਿੱਚ ਪਾਣੀ ਪਾਇਆ, ਅੱਧੀ ਕੌਲੀ ਤੋਂ ਵੀ ਘੱਟ ਹੀ ਪਾਣੀ ਪਾਇਆ ਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਕ ਵਾਰ ਮਿਕਸ ਕਰ ਲਾਂਗੇ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਲਓ ਜੀ, ਹੁਣ ਆਪਾਂ ਇਹਨੂੰ ਢੱਕ ਦਾਂਗੇ। ਆਪਾਂ ਪੰਦਰਾਂ ਵੀਹ ਮਿੰਟ ਵਾਸਤੇ ਪਕਾਵਾਂਗੇ। ਪੰਦਰਾਂ ਵੀਹ ਮਿੰਟ ਤੱਕ ਆਪਾਂ ਵਿੱਚ ਵਿੱਚ ਦੀ ਇੱਕ ਦੋ ਵਾਰ ਚਲਾ ਵੀ ਦਿੱਤੀ ਸੀ ਸਬਜ਼ੀ। ਲਓ ਜੀ, ਦੇਖੋ ਹੁਣ ਆਪਣੀ ਗੋਭੀ ਜਿਹੜੀ ਬਣ ਕੇ ਤਿਆਰ ਹੋ ਚੁੱਕੀ ਆ। ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਆਪਾਂ ਇਹਦੇ ਉੱਪਰ ਹਰਾ ਧਨੀਆ ਪਾ ਦਾਂਗੇ। ਲਓ ਜੀ, ਹੁਣ ਆਪਾਂ ਮਿਕਸ ਕਰਾਂਗੇ ਇਹਨੂੰ ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਸਰਵ ਕਰ ਸਕਦੇ ਹੋ। ਦੇਖੋ, ਸਬਜ਼ੀ ਆਪਣੀ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਈ ਆ। ਆਲੂ ਬਿਲਕੁਲ ਸੌਫਟ ਹੋ ਚੁੱਕੇ ਨੇ, ਗੋਭੀ ਵੀ ਆਪਣੀ ਬਿਲਕੁਲ ਸੌਫਟ ਆ ਤੇ ਬਹੁਤ ਹੀ ਜ਼ਿਆਦਾ ਕੁਲੀ ਕੁਲੀ ਵੀ ਨਹੀਂ ਹੈਗੀ। ਆਪਣੀ ਗੋਭੀ ਬਹੁਤ ਹੀ ਵਧੀਆ ਤਰੀਕੇ ਨਾਲ ਬਣੀ ਹੋਈ ਆ। ਦੇਖੋ, ਆਪਣੀ ਗੋਭੀ ਵੀ ਬਿਲਕੁਲ ਨਰਮ ਹੋ ਚੁੱਕੀ ਆ ਤੇ ਆਲੂ ਵੀ ਜਿਹੜੇ ਨੇ ਆਪਣੇ ਨਰਮ ਹੋ ਚੁੱਕੇ ਨੇ। ਤੁਸੀਂ ਵੀ ਇਸ ਤਰੀਕੇ ਨਾਲ ਇੱਕ ਵਾਰ ਜ਼ਰੂਰ ਗੋਭੀ ਸਬਜ਼ੀ ਬਣਾ ਕੇ ਦੇਖੋ। ਵਧੀਆ ਲੱਗੀ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ। Thank you.